ਔਰ ਹਰ ਜਗ੍ਹਾ ਤੇ ਨੁਮਾਇੰਦੇ ਇੱਦਾਂ ਹੀ ਕੰਮ ਕਰਦੇ ਨੇ, ਜੇ ਕੋਈ ਡੁੱਬਦਾ ਵੀ ਆ ਛਾਲਾਂ ਵੀ ਮਾਰਦੇ ਨੇ, ਪਤਾ ਨਹੀਂ ਟ੍ਰੇਨਿੰਗ ਲਈ ਜਾਂ ਨਹੀਂ ਲਈ, ਲੇਕਿਨ ਆਪਣੀਆਂ ਬੇਸ ਬਿਨਾਂ ਸੋਚੇ ਸਮਝੇ ਸਿੱਧੀ ਛਾਲ ਮਾਰਦੇ ਨੇ ਪਹਿਲਾਂ ਕਿ ਅਸੀਂ ਬੰਦਾ ਬਚਾਉਣਾ, ਸਾਡਾ ਕੀ ਹੋਣਾ ਬਾਅਦ 'ਚ ਦੇਖਾਂਗੇ।
ਹਾਂ। Khalsaaid ਹਾਂ, ਇਹਦੇ ਸਾਰੇ ਮੈਂਬਰ ਇੱਥੇ ਆਏ ਤੇ ਇੱਥੇ ਇੱਕ ਬਜ਼ੁਰਗ ਪਾਣੀ 'ਚ ਡੁੱਬ ਕੇ ਹੁਣੀ ਹੁਣੀ ਉਹਨਾਂ ਦੀ ਡੈਥ ਹੋਈ ਹੈ।
ਜੀ।
ਤੋ ਇਸ ਕਰਕੇ ਜਦੋਂ ਅਸੀਂ ਇੱਥੇ ਇਸ ਪਿੰਡ 'ਚ ਆਏ ਹਾਂ, ਬਹੁਤ ਗਮਗੀਨ ਹਾਲਾਤ ਸੀਗੇ ਸਾਰਿਆਂ ਦੇ। ਉਹ ਰਾਸ਼ਨ ਲਿਜਾ ਰਿਹਾ ਸੀ ਗਰੀਬ, ਡੈਥ ਹੋ ਗਈ।
Khalsaaid ਦੀ ਪੂਰੀ ਟੀਮ ਇੱਥੇ ਪਹਿਲੇ ਦਿਨ ਤੋਂ ਕੰਮ ਕਰਦੀ ਪਈ ਆ। ਜਦੋਂ ਬਜ਼ੁਰਗ ਆਪਣੇ ਘਰ ਨੂੰ ਜਾ ਰਿਹਾ, ਉਹਦਾ ਵਿਚਾਰੇ ਦਾ ਰੋਡ ਦੇ ਉੱਤੋਂ ਪੈਰ ਤਿਲਕਿਆ, ਥੱਲੇ ਪਤਾ ਨਹੀਂ ਪਾਣੀ ਕਿੰਨਾ, ਅੱਧਾ ਘੰਟਾ ਉਸ ਬੰਦੇ ਨੇ ਉਹ ਪਾਣੀ ਦੇ ਵਿੱਚ ਕਿਵੇਂ ਸਰਵਾਈਵ ਕੀਤਾ, ਕਿਵੇਂ ਉਹਦੇ ਹਾਲਾਤ ਹੋਣਗੇ ਉਹੀ ਜਾਣਦਾ। ਅਮਨ ਨੇ ਔਰ ਰਿਸ਼ੀ ਨੇ, ਸਾਡੇ ਦੋ ਇਹ Khalsaaid ਦੀ ਟੀਮ ਦੇ ਮੁੰਡਿਆਂ ਨੇ ਜਾ ਕੇ ਛਾਲਾਂ ਮਾਰ ਕੇ ਉਹ ਬਜ਼ੁਰਗ ਨੂੰ ਲੈ ਕੇ ਆਂਦਾ, ਟਰੈਕਟਰ ਦੇ ਉੱਪਰ ਕੱਢ ਕੇ ਲੈ ਕੇ ਆਏ। ਉਹ ਵਿਚਾਰਾ ਉੱਥੇ ਪਤਾ ਲੱਗਿਆ ਜਾ ਕੇ ਪੂਰਾ ਹੋ ਗਿਆ।
ਹਾਂ।
ਇੱਥੇ ਹਿੰਦੂ ਮੁਸਲਮਾਨ ਸਾਰੇ ਇੱਥੇ ਸਾਰੇ ਰਲ ਕੇ ਸੇਵਾ ਕਰਦੇ ਨੇ, ਕਿਉਂਕਿ ਇੱਥੇ ਕੋਈ ਧਰਮਾਂ ਦਾ ਚੱਕਰ ਨਹੀਂ ਇਸ ਸਮੇਂ।
ਹਾਂਜੀ ਸਹੀ।
ਇਸ ਸਮੇਂ ਇਨਸਾਨ ਇਨਸਾਨ ਨੂੰ ਬਚਾ ਰਿਹਾ। ਨਿਕਲੇ ਸੱਪ ਲੜਿਆ ਕੁੜੀ ਦੇ ਪਹਿਲਾਂ, ਉਹ ਨੋ ਮਰੀ ਹੈ।
ਓਏ ਹੋਏ।
Khalsaaid ਦੀ ਟੀਮ ਇਕੱਲੀ ਕਿਵੇਂ ਕੰਮ ਕਰ ਲੂਗੀ? ਕਿੰਨੇ ਕੁ ਅਸੀਂ ਇੱਥੇ ਲੋਕ ਆ, ਅਸੀਂ ਬਹੁਤ ਹੋ ਕੇ ਵੀ ਬਹੁਤ ਨਹੀਂ ਹੈਗੇ, ਕਿਉਂਕਿ ਸਾਨੂੰ ਤੁਸੀਂ ਸਾਰੇ ਚਾਹੀਦੇ ਹੋ। ਸਾਰੇ ਭੈਣ ਭਰਾ ਸਾਰੇ ਆ ਜਾਓ, ਰਲ ਮਿਲ ਕੇ ਆਪਾਂ ਇਹਨਾਂ ਲੋਕਾਂ ਨੂੰ ਬਚਾ ਲਈਏ, ਰਾਹਤ ਦੇ ਲਈਏ ਇਹਨਾਂ ਨੂੰ।
ਇਸ ਪੰਜਾਬ ਨੂੰ ਬਚਾ ਲਈਏ, ਸਾਰੇ ਖੁਸ਼ਹਾਲ ਰਹਿਣ ਇੱਥੇ, ਸੱਚਾ ਪਾਤਸ਼ਾਹ ਮਿਹਰ ਕਰੇ ਇਹਨਾਂ ਤੇ ਔਰ ਇਹਨਾਂ ਨੂੰ ਹੌਸਲੇ 'ਚ ਰੱਖਣ ਸਾਰੇ ਮਹਾਰਾਜ।
ਜੀ। ਜਿਉਂਦੇ ਵਸਦੇ ਰਹਿਣ Khalsaaid ਵਾਲੇ ਦੀਦੀ, ਜਿਹੜੇ ਪਹਿਲੇ ਦਿਨ ਤੋਂ ਇੱਥੇ ਵੀ ਡਟੇ ਨੇ ਔਰ panjab ਦੇ ਜਿੱਥੇ ਜਿੱਥੇ ਹੜ੍ਹ ਆਏ ਨੇ ਹਰ ਜਗ੍ਹਾ ਹਰ ਜਗ੍ਹਾ 'ਤੇ ਡਟੇ ਨੇ ਜਿਹੜੇ Khalsaaid ਵਾਲੇ।
ਹਾਂ ਹਾਂ। ਅਸੀਂ ਹਾਂ ਹਾਂ
Panjab ਦਾ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਹੜ੍ਹ ਹੜ੍ਹ ਆਏ ਨੇ ਕਿ Khalsaaid ਦੀ ਟੀਮ ਉੱਥੇ ਪਹੁੰਚੀ ਨਹੀਂ ਹੋਈ। ਔਰ ਹਰ ਜਗ੍ਹਾ ਤੇ ਨੁਮਾਇੰਦੇ ਇੱਦਾਂ ਹੀ ਕੰਮ ਕਰਦੇ ਨੇ, ਜੇ ਕੋਈ ਡੁੱਬਦਾ ਵੀ ਆ ਛਾਲਾਂ ਵੀ ਮਾਰਦੇ ਨੇ, ਪਤਾ ਨਹੀਂ ਟ੍ਰੇਨਿੰਗ ਲਈ ਜਾਂ ਨਹੀਂ ਲਈ, ਲੇਕਿਨ ਆਪਣੀਆਂ ਬੇਸ ਬਿਨਾਂ ਸੋਚੇ ਸਮਝੇ ਸਿੱਧੀ ਛਾਲ ਮਾਰਦੇ ਨੇ ਪਹਿਲਾਂ ਕਿ ਅਸੀਂ ਬੰਦਾ ਬਚਾਉਣਾ, ਸਾਡਾ ਕੀ ਹੋਣਾ ਬਾਅਦ 'ਚ ਦੇਖਾਂਗੇ।
ਹਾਂ।
Thank you very much. Waheguru ji.